ਜੀ ਸਾਰਿਆਂ ਨੂੰ ਗੁੱਡ ਮਾਰਨਿੰਗ ਜੀ ਸਵੇਰ ਸਵੇਰ ਦੀ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਸੋਹਣੇ ਸੋਹਣੇ ਕਮੈਂਟ ਕਰਿਓ। ਸੋ ਆਪਾਂ ਚੱਲੇ ਆਂ ਜੀ ਅੱਜ ਪਿੰਡ ਰਾਜਸਥਾਨ ਪੀਲੀ ਵੰਗਾ, ਤੇ ਗੱਡੀ ਲੈ ਕੇ ਚੱਲੇ ਆਂਗੇ ਹਨਾ। ਤੇ ਸਾਰਿਆਂ ਕੋਲੇ ਆਪਾਂ ਜਾ ਆਏ ਸੀ, ਭੈਣ ਭਰਾ ਕੋਲੇ, ਜਿਹੜੇ ਜਿਹੜੇ ਲਾਂਭਾ ਦੇ ਰਹੇ ਸੀ, ਡੱਬਾ ਨਹੀਂ ਆਇਆ, ਡੱਬਾ ਨਹੀਂ ਆਇਆ। ਤੇ ਜੇ ਕੋਈ ਰਹਿ ਗਿਆ ਭੈਣ ਭਰਾ ਤੇ ਮਾਫ ਕਰ ਦਿਓ ਜੀ, ਤੇ ਯਾਦ ਕਰਾ ਦਿਓ, ਤੁਹਾਡੇ ਕੋਲੇ ਵੀ ਆਵਾਂਗੇ ਡੱਬਾ ਲੈ ਕੇ। ਤੇ ਬਾਕੀ ਕੀ ਕਹਿੰਦੇ ਆ, ਮੈਂ ਫੇਰ ਦੁਬਾਰਾ ਉਹੀ ਗੱਲ ਕਹੂੰਗੀ ਵੀ ਤੁਹਾਨੂੰ ਲਵ you ਆ ਸਾਰਿਆਂ ਨੂੰ, ਜਿਨ੍ਹਾਂ ਨੇ ਮੈਨੂੰ ਇੰਨੀ ਸਪੋਰਟ ਦਿੱਤੀ, ਇੰਨਾ ਪਿਆਰ ਦਿੱਤਾ, ਮੇਰੀ ਬਾਂਹ ਫੜੀ। ਤੇ ਬਾਕੀ ਕੀ ਕਹਿੰਦੇ ਹੈਗੇ, ਬਸ ਜੀ ਐਂ ਸਪੋਰਟ ਕਰਦੇ ਰਹੋ ਤੇ ਤੁਹਾਡਾ ਮੈਂ ਸਾਰੀ ਉਮਰ ਤੁਹਾਡਾ ਅਹਿਸਾਨ ਆ ਮੇਰੇ ਸਿਰ ਤੇ, ਠੀਕ ਆ। ਇਹਦੀ ਮਾਲਕ ਇਕੱਲੀ ਮੈਂ ਨਹੀਂ ਹੈਗੀ, ਆਪਾਂ ਸਾਰੇ ਹੈਗੇ ਜਿੰਨੇ ਵੀ ਮੈਨੂੰ ਪਿਆਰ ਕਰਨ ਵਾਲੇ ਆ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਤੇ ਬਣੇ ਰਹੋ ਵਲੌਗ ਦੇ ਨਾਲ, ਦਿਖਾਵਾਂਗੇ ਤੁਹਾਨੂੰ ਅਸੀਂ ਰਾਹ ਦੇ ਵਿੱਚ ਕਿੱਥੇ ਕਿੱਥੇ ਪਹੁੰਚਦੇ ਹਾਂ। ਆਪਾਂ ਪਹੁੰਚ ਗਏ ਜੀ ਟੋਲ ਪਲਾਜ਼ਾ ਜੱਸੀ। ਤੇ ਇੱਥੇ ਟੋਲ ਪਲਾਜ਼ੇ ਵਾਲਿਆਂ ਨੇ ਪੈਸੇ ਲੈਤੇ ਵੀ ਆਪਣੇ ਤੋਂ, ਕਹਿੰਦੇ ਕਿਰਨ ਬਠਿੰਡਾ ਜਾਓ ਕਹਿੰਦੇ ਜੀ। ਤੇ ਇੱਧਰ ਦੇਖੋ ਕਿੱਡਾ ਹਾਈਵੇ ਹੈ, ਪੂਰਾ ਤਕੜਾ ਹਾਈਵੇ ਹੈ ਜੀ। ਮੈਂ ਕੈਮਰਾਮੈਨ ਨੂੰ ਦਿਖਾਊਂ, ਸਾਰੇ ਦਿਖਾ ਦੇਣਾ। ਦੇਖੋ ਫਰੈਂਡ, ਤੇ ਸੋ ਇੱਥੇ ਮੈਂ ਤਾਂ ਖੜੀ ਸੀ, ਮੈਂ ਇੱਕ ਇੰਸਟਾਗ੍ਰਾਮ ਤੇ ਰੀਲ ਬਣਾਈ ਆ, ਤੁਸੀਂ ਸੋਹਣੇ ਸੋਹਣੇ ਕਮੈਂਟ ਕਰਿਓ, ਠੀਕ ਆ। ਤੇ ਬਹੁਤ ਮਜ਼ਾ ਆ ਰਿਹਾ, ਬਹੁਤ ਜ਼ਿਆਦਾ, ਤੇ ਖੁਸ਼ੀ ਆ ਬਸ ਮੈਨੂੰ ਬਹੁਤ ਜ਼ਿਆਦਾ। ਤੇ ਦੇਖ ਸਕਦੇ ਹੋ ਤੁਸੀਂ ਟੋਲ ਪਲਾਜ਼ਾ, ਇੱਧਰ ਬਾਈ ਗੱਡੀਆਂ ਵਾਲੇ, ਗੱਡੀਆਂ ਜਾਈ ਜਾਂਦੀਆਂ, ਘੋੜੇ ਆਈ ਜਾਂਦੇ ਆ, ਘੋੜੇ ਜਾਈ ਜਾਂਦੇ ਆ। ਸੋ ਬਣੇ ਰਹੋ ਫਰੈਂਡ ਵਲੌਗ ਦੇ ਨਾਲ, ਦਿਖਾਵਾਂਗੇ ਤੁਹਾਨੂੰ ਜੀ। ਆਪਾਂ ਪਹੁੰਚ ਗਏ ਜੀ ਡੱਬਵਾਲੀ, ਦੇਖ ਸਕਦੇ ਹੋ ਤੁਸੀਂ ਇੱਧਰ, ਇਹ ਹੈ ਜੀ ਡੱਬਵਾਲੀ ਮੰਡੀ। ਐਤਕੀ ਅਸੀਂ ਭਾਰਤਮਾਲਾ ਰੋਡ ਨਹੀਂ ਜਾ ਰਹੇ ਹਨਾ, ਤੇ ਅਸੀਂ ਜਾ ਰਹੇ ਹਾਂ ਇੱਧਰ ਦੀ, ਕਿਉਂਕਿ ਕੁਛ ਲੈਣ ਦੇਣ ਕੋਈ ਮਾੜਾ ਮੋਟਾ ਖਾਣ ਪੀਣ ਨੂੰ ਲੈਣਾ ਹੋਊਗਾ, ਤਾਂ ਕਰਕੇ ਅੱਜ ਬਾਜ਼ਾਰ ਵਿੱਚ ਦੀ ਚੱਲਿਆ। ਨਹੀਂ ਤਾਂ ਜਦੋਂ ਸਾਡੇ ਨਾਲ ਹੁੰਦਾ ਸੀ ਤੇ ਅਸੀਂ ਜਾਂਦੇ ਨੇ ਭਾਰਤਮਾਲਾ ਰੋਡ। ਤੇ ਇੱਧਰ ਦੇਖੋ, ਉਹ ਪਏ ਆ ਜੀ ਕੇਲੇ, ਅੰਬ, ਸੇਬ। ਜੇ ਕਿਸੇ ਨੇ ਖਾਣੇ ਆ ਤਾਂ ਕਮੈਂਟ ਕਰ ਦਿਓ, ਠੀਕ ਆ।
ਸੇਬ ਵੀ ਲੈ ਲੈਂਦੇ ਆ।
ਤੇ ਸੋ ਬਣੇ ਰਹੋ ਜੀ ਵਲੌਗ ਦੇ ਨਾਲ, ਠੀਕ ਹੈ। ਤੇ ਤੁਹਾਨੂੰ ਦਿਖਾਉਂਦੇ ਆ ਅੱਗੇ ਵੀ। ਸੋ ਹਾਂਜੀ ਫਰੈਂਡ, ਆਪਾਂ ਪਹੁੰਚ ਗਏ ਹਨੂਮਾਨਗੜ੍ਹ ਤੇ ਆਪਾਂ ਭਾਲਦੇ ਇੱਥੇ ਕੋਈ ਛੱਲੀ ਵਾਲਾ, ਭੁੱਖ ਲੱਗੀ ਪਈ ਆ, ਛੱਲੀ ਖਾਵਾਂਗੇ। ਛੱਲੀ ਖਾਣੀ ਕੁੜੀਏ?
ਹਾਂ।
ਹੈਂ। ਤੇ ਆਪਾਂ ਹਨੂਮਾਨਗੜ੍ਹ ਪਹੁੰਚ ਗਏ, ਹਨੂਮਾਨਗੜ੍ਹ।
ਇੱਥੇ ਮੰਮੀ ਰੁਕ।
ਕੀ ਰੁਕ? ਬੋਲੋ ਕੁਝ ਸਤਪਾਲ ਜੀ। ਗੱਡੀ 'ਚ ਕਿਵੇਂ ਲੱਗਦਾ ਬਹਿ ਕੇ? ਕਿਰਨਾਂ ਦੀ ਗੱਡੀ 'ਚ ਬਹਿ ਕੇ ਕਿੰਜ ਮਹਿਸੂਸ ਹੋ ਰਿਹਾ?
ਕਿੰਜ ਮਹਿਸੂਸ ਹੋ ਰਿਹਾ?
ਕਿੰਜ ਮਹਿਸੂਸ ਹੋ ਰਿਹਾ?
ਬੱਬੂ ਨੂੰ ਪਤਾ।
ਬੱਬੂ ਤਾਂ ਨਹੀਂ ਕੋਈ ਗੱਲਬਾਤ ਹੈਗੀ।
ਕਿਆ ਪਟਾ ਜਾਂ ਪਤਾ ਨਹੀਂ ਕੀ ਪਾ ਰੱਖਿਆ, ਮੈਂ ਤਾਂ ਕਦੇ ਪਾਇਆ ਨਹੀਂ, ਸਾਹ ਬੰਦ ਹੋਈ ਜਾਂਦਾ।
ਮੇਰਾ ਫੋਨ।
ਇਹ ਸਾਡੀ ਗੁੱਲੂ ਦਾ ਫੋਨ ਆ ਭਾਈ।
ਮੈਂ ਕਾਲ ਲਾ ਲਈ ਹੁੰਦੀ।
ਐਮਰਜੈਂਸੀ ਫੋਨ ਰੱਖਿਆ ਇਹਦੇ ਕੋਲ। ਤਾਂ ਆਪਾਂ ਛੱਲੀ ਵਾਲਾ ਦੇਖਦੇ ਸੀਗੇ, ਜਿਹੜੇ ਛੱਲੀ ਖਾਵਾਂਗੇ।
ਐਮਰਜੈਂਸੀ।
ਤੇ ਤੁਹਾਨੂੰ ਬੈਕ ਕੈਮਰੇ ਦਾ ਹੀ ਦਿਖਾਉਂਦੀ ਆ ਮੈਂ ਹਨੂੰਮਾਨਗੜ੍ਹ।
ਇਹ ਫਿਰ ਕੋਈ ਮਿਲਿਆ ਨਹੀਂ।
ਆ ਜਾਂਦੀ ਜੀ ਮੱਕੀ ਵੱਢਣ ਵਾਲੀ ਮਸ਼ੀਨ ਅੱਗੇ ਹਨੂੰਮਾਨਗੜ੍ਹ। ਦੇਖੋ।
ਭੁੱਖ ਹੀ ਨਹੀਂ ਲੱਗੀ ਆ।
ਭੁੱਖ ਲੱਗੀ ਆ।
ਹੋਰ।
ਅਸੀਂ 7 ਵਜੇ ਤੁਰੇ ਹੋਏ ਆ ਘਰੋਂ ਜੀ, 7:30 ਵਜੇ, ਤੇ ਹਨੂੰਮਾਨਗੜ੍ਹ ਪਹੁੰਚ ਗਏ।
ਭੁੱਖੇ ਹੋ।
ਇਹ ਆ ਗਿਆ ਘੜੁੱਕਾ। ਚਲੋ ਬਈ ਹਨੂੰਮਾਨਗੜ੍ਹ ਵਾਲਿਓ, ਕਿਰਨਾ ਬਠਿੰਡਾ ਆ ਗਈ।
ਉਹ ਵੀ ਮੰਮੀ, ਕਿਹੜੀ ਗੱਡੀ ਆ?
ਤੇ ਤੁਹਾਨੂੰ ਦਿਖਾਉਂਦੇ ਆ ਜੀ ਹਨੂੰਮਾਨਗੜ੍ਹ ਦਾ ਬਾਜ਼ਾਰ, ਬਣੇ ਰਹੋ ਬਲੌਗ ਦੇ ਨਾਲ।
ਬਲੌਗ ਦੇ ਨਾਲ।
ਇਹ ਆ ਗਿਆ ਜੀ ਹਨੂੰਮਾਨਗੜ੍ਹ ਦਾ ਚੌਂਕ। ਛੱਲੀ ਵਾਲਾ ਕਿਤੇ ਵੀ ਨਹੀਂ ਮਿਲਿਆ, ਮਿਲਿਆ ਸੀ ਪਰ ਉਦੋਂ ਸਾਡੀ ਗੱਡੀ ਤੇਜ਼ ਸੀਗੀ। ਤੇ ਆਹ ਚੌਂਕ ਆ ਜੀ ਹਨੂੰਮਾਨਗੜ੍ਹ ਦਾ, ਦੇਖ ਸਕਦੇ ਹੋ ਤੁਸੀਂ।
ਛੱਲੀ ਸੀਗੀ ਉੱਥੇ ਬਿਨਾਂ ਪੱਕੀ ਹੋਈ।
ਬਿਨਾਂ ਪੱਕੀ ਦਾ ਕੀ ਫਾਇਦਾ ਪੁੱਤ,
ਆਪਾਂ ਘਰੇ ਆ ਕੇ ਭੁੰਨ ਲੈਂਦੇ।
ਪੱਕੀ ਹੋਈ ਲਵਾਂਗੇ ਆਪਾਂ, ਰਾਹ ਚ ਭੁੰਨੀ ਜਾਂਦੇ ਹੁਣ ਕਿਤੇ ਨਾ ਕਿਤੇ। ਐਡਾ ਵੱਡਾ ਹਨੂੰਮਾਨਗੜ੍ਹ ਸ਼ਹਿਰ ਆ, ਇੱਥੇ ਛੱਲੀਆਂ ਨਹੀਂ ਹੋਣ, ਮੈਂ ਛੱਡਿਆ ਕਰ।
ਪੀ ਲੈਂਦੇ।
ਬੱਬੂ ਪਹਿਲੀ ਵਾਰ ਆਇਆ ਹਨੂੰਮਾਨਗੜ੍ਹ ਜੀ। ਕਿਹੜਾ ਗੁਰਦੁਆਰਾ ਸਾਹਿਬ? ਸਾਹਿਬ ਗੁਰਦੁਆਰਾ ਸਾਹਿਬ ਆ ਗਏ ਜੀ, ਦੇਖੋ ਕਰੋ ਦਰਸ਼ਨ। ਹਨੂੰਮਾਨਗੜ੍ਹ ਟਾਊਨ ਦਾ ਗੁਰਦੁਆਰਾ। ਇਹ ਬੱਸ ਸਟੈਂਡ ਆ ਗਿਆ ਹਨੂੰਮਾਨਗੜ੍ਹ ਦਾ।
ਕਿਹੜੇ ਮਹਾਰਾਜਾ ਦਾ ਕਿਲ੍ਹਾ? ਇਹ ਜਿਵੇਂ ਆਪਣੇ ਕਿਲਾ ਨਹੀਂ ਆ, ਉਵੇਂ ਕਿਲਾ।
ਚੱਲ।
ਮਨਵੰਤ ਦੀ ਇਕੱਠੀਆਂ
ਚੱਲ ਚੱਲ।
ਤੋ ਹਾਂਜੀ, ਆਪਾਂ ਨੂੰ ਲੱਗੀ ਸੀ ਭੁੱਖ, ਉਹ ਖੜੀ ਆਪਣੀ ਗੱਡੀ ਤੇ ਆਪਾਂ ਇੱਥੇ ਲੱਗਿਆ ਸਮੋਸੇ ਖਾਣ ਵਾਸਤੇ ਆਏ ਆ। ਆਪਾਂ ਆ ਗਏ ਇੱਥੇ ਸਮੋਸਾ ਖਾਣ ਵਾਸਤੇ ਜੀ, ਭੁੱਖ ਲੱਗੀ ਸੀਗੀ। ਹਨੂੰਮਾਨਗੜ੍ਹ। ਹੋਰ ਬਾਈ ਕੀ ਖਾਣਾ ਬਾਈ? ਕੀ ਪਾ ਕੇ? ਛੋਲੇ ਪਾ ਕੇ ਸਮੋਸੇ। ਭੁੱਖ ਲੱਗੀ ਆ ਬਈ ਤੇ ਥੋੜੀ ਦੂਰ ਹੀ ਰਹਿ ਗਿਆ ਹੁਣ ਤਾਂ। ਸਵੇਰ ਦੇ ਤੁਰੇ ਸੀਗੇ ਘਰੇ, 7:30 ਵਜੇ ਦੇ।
ਕਚੋਰੀ ਸਵਾਦ ਆ ਕਚੋਰੀ। ਕਚੋਰੀ ਖਾਏਗਾ, ਸਮੋਸਾ ਖਾਏਗਾ? ਤੂੰ ਸਮੋਸਾ ਖਾਏਗਾ?
ਸੋ ਆ ਗਏ ਜੀ ਆਪਣੇ ਛੋਲੇ ਪਾ ਕੇ ਸਮੋਸੇ ਖਾਣ ਲੱਗੇ ਆਪਾਂ। ਖਾਣਾ ਕੁੜੀ ਨੂੰ ਲੱਗੀ ਆ ਭੁੱਖ, ਕੁੜੀ ਨੂੰ ਛੇਤੀ ਆ ਵਿਆਹ ਖਾਣਾ ਹੁੰਦਾ ਜਲਦੀ ਖਾਣਾ। ਸੋ ਬਣੇ ਰਹੋ ਜੀ ਬਲੌਗ ਦੇ ਨਾਲ। ਸੋ ਹਾਂਜੀ, ਦਹੀਂ ਦਾ ਤਾਂ ਨਾ ਹੀ ਆ ਜੋ ਦਹੀਂ ਪਾਈ ਆ। ਆਪਾਂ ਤਾਂ ਹਰੀ ਮਿਰਚ ਪਕਾਈ ਜੇ ਦੇਣਗੇ ਤਾਂ ਹਰੀ ਮਿਰਚ ਨਾਲ ਵਧੀਆ ਲੱਗੂਗਾ। ਇੱਕ ਮਿਰਚ ਮੈਂ ਖਾ ਕੇ ਥੱਲੇ ਸੁੱਟਤੀ, ਦੋ ਮੇਰੇ ਹੱਥ 'ਚ ਆ ਤੇ ਇੱਕ ਇਹ 'ਚ ਪਵਾਈ ਆ। ਬਹੁਤ ਸਵਾਦ ਲੱਗਦਾ ਜੀ ਗੱਲਬਾਤ। ਤੁਹਾਨੂੰ ਪਤਾ ਜਦੋਂ ਚੀਜ਼ 'ਚ ਮਿਰਚ ਜੀ ਨਾ ਹੋਵੇ ਸਵਾਦ ਨਹੀਂ ਲੱਗਦੀ, ਚੀਜ਼ ਕਰਾਰੀ ਖਾਣੀ ਚਾਹੀਦੀ ਹੈ। ਆਪਾਂ ਲੈ ਲਏ ਜੀ ਇੱਥੋਂ ਲੱਡੂ, ਮਠਿਆਈ ਲੈ ਲਈ ਹੈਗੀ, ਦੇਖ ਸਕਦੇ ਹੋ ਤੁਸੀਂ। ਇਹ ਪਈ ਆ ਮਠਿਆਈ, ਹਨੂਮਾਨਗੜ੍ਹ ਤੋਂ ਲੈਤੀ ਹੈ, ਬੱਸ ਸਟੈਂਡ ਦੇ ਸਾਹਮਣੇ ਬਿਲਕੁਲ ਉਹ ਆ ਬੱਸ ਸਟੈਂਡ। ਇੱਧਰ ਬਣੀ ਜਾਂਦੇ ਆ ਸਮੋਸੇ ਵਗੈਰਾ ਤੇ ਆਪਾਂ ਖਾ ਪੀ ਲਿਆ। ਕਿੰਨੇ ਕਿੰਨੇ ਲੈ ਲਈ?
ਇੱਕ ਕੁਆਂਟਲ ਕੁਆਂਟਲ ਲੈ ਲਈ।
ਕੁਆਂਟਲ ਕੁਆਂਟਲ ਲੈ ਲਈ। ਆਹੋ, ਚੁੰਮ ਚੁੰਮ ਲੈਣੀ ਸੀਗੀ।
ਵਧੀਆ।
ਆਓ ਕੀ ਸੋ ਆ ਖਾ ਰਹੇ ਆ ਜੀ ਆਪਾਂ, ਉੱਥੋਂ ਸਮੋਸੇ ਤਾਂ ਖਾ ਲਏ ਸੀ, ਪੋਹਾ ਪੋਹਾ ਤੇ ਦੇਖਦੇ ਆ, ਮੈਂ ਤਾਂ ਪਹਿਲੀ ਵਾਰ ਖਾ ਰਹੀ ਹਾਂ। ਵਧੀਆ ਬਣਦਾ ਹੈ, तीखा बनता है ना? तीखा ही बनाना, तीखा बनाना।
बोलो भैया।
दिखाओ ना। पहले हमें दे दोगे? हमको दे दो। ये तो बहुत कुछ पाऊंगा। हाँ, कोई ना भाई नहीं पाऊंगा बड़ा कुछ। ਸੋ ਕਰਵਾ ਲਿਆ ਆਪਾਂ ਪੂਰਾ ਚਟਪਟਾ ਜੀ, ਹਰੀਆਂ ਮਿਰਚਾਂ ਵਗੈਰਾ ਪਾ ਕੇ। ਮੈਂ ਤਾਂ ਜਦੋਂ ਬਾਹਰ ਨਿਕਲੀ, ਮੈਂ ਕਿਹਾ ਹੈ ਕੀ ਚੀਜ਼ ਹੈ ਇਹ?
ਸੋ ਮੈਂ ਇੱਥੇ ਰੇਹੜੀ ਲਗਾਈ ਹੈ ਜੀ, ਠੀਕ ਹੈ, ਹਨੂੰਮਾਨਗੜ੍ਹ। ਬੱਬੂ ਕੱਟ ਕੇ ਉਹਦੇ ਬਣਾ। ਪਿੰਡ ਪਹੁੰਚ ਗਏ, ਦੇਖ ਸਕਦੇ ਹੋ ਤੁਸੀਂ ਇੱਧਰ ਜੀ ਬਲਦ ਗੱਡਾ ਜਾ ਰਿਹਾ।
ਲੈਫਟ ਜਾ ਕੇ ਸਿੱਧਾ, ਸਿੱਧਾ ਜਾ ਕੇ ਲੈਫਟ, ਸਿੱਧਾ ਜਾ ਕੇ ਲੈਫਟ।
ਬਲਦ ਗੱਡਾ। ਤੇ ਅਸੀਂ ਪਿੰਡ ਪਹੁੰਚ ਗਏ, ਦੇਖ ਸਕਦੇ ਹੋ ਤੁਸੀਂ ਜੀ। ਤੇ ਪਰ ਇੱਥੇ ਮੀਂਹ ਬਹੁਤ ਆਇਆ।
ਮੰਮੀ।
ਹਾਂ।
ਕਹਦੇ ਬੱਬੂ ਪਹਿਲੀ ਵਾਰ ਆਇਆ।
ਬੱਬੂ ਇੱਥੇ ਪਹਿਲੀ ਵਾਰ।
ਡੋਗੀ।
ਹਾਂ।
ਉਹ ਕਿੰਨਾ ਪਿਆਰਾ।
ਤੇ ਮੀਂਹ ਬਹੁਤ ਆਇਆ ਇੱਥੇ।
ਇੱਥੇ ਤੇਰੀ ਬੀਬੀ ਦਾ ਘਰ ਦੇਖੋ।
ਪਾਣੀ ਬਹੁਤ ਖੜਾ ਭਾਈ, ਬਹੁਤ ਜ਼ਿਆਦਾ।
ਬੀਬੀ ਦਾ ਘਰ ਆਉਣ ਵਾਲਾ ਗਾ।
ਆ ਮੁੜ ਗਈ ਗੱਡੀ ਇੱਧਰ ਫੇਰ।
ਪਾਪਾ ਜੀ, ਸਿੱਧਾ ਜਾ, ਆਏ ਮੁੜ ਆਏ ਜਾ ਕੇ ਸਿੱਧਾ ਰੂਈ ਆਊ।
ਜੀ ਅਸੀਂ ਪਹੁੰਚ ਗਏ ਹਾਂ, ਦੇਖ ਸਕਦੇ ਹੋ ਤੁਸੀਂ, ਇਹ ਰਹੀਆਂ ਬੱਤਕਾਂ, ਦੇਖੋ ਬੱਤਕਾਂ।
ਕਿੱਡੀਆਂ ਸੋਹਣੀਆਂ ਜੀ।
ਦੇਖੋ ਜੀ ਬੱਤਕਾਂ।
ਉਹ ਸੇ ਕਰ ਬਲੂ ਦੇ ਦਾ ਸੇ
ਆ ਜੀ, ਹੋ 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 ਹੋ, ਸਵਿਮਿੰਗ ਪੂਲ ਦੇਖ ਸਕਦੇ ਤੁਸੀਂ, ਸਵਿਮਿੰਗ ਪੂਲ।
Swimming pool.
Swimming pool.
Swimming pool.
ਖੋਲ ਬੱਬੂ ਗੇਟ।
ਮੈਂ ਦਾਦੀ ਤੇਲ
ਤੇਲ ਚ।
ਲੈ ਲੈ ਵੀ ਲਾਗ ਲੈਂਦੇ ਆ ਗਏ, ਲੱਗ ਗਈ ਸਾਡੇ। ਦੇਖੋ, ਇਹ ਆ ਸਾਡੀ ਮਾਮੀ ਵਿਚਾਰੀ ਜੀ।
ਤਾਂ ਵੇਖੋ।
ਇਹ ਇੱਥੇ ਰਹਿੰਦੇ ਆ ਵਿਚਾਰੇ ਸਾਡੇ ਸਾਹਮਣੇ।
ਮੈਨੂੰ ਤਾਂ ਹਾਂ।
ਵਧਾਈਆਂ ਜੀ, ਵਧਾਈਆਂ।
ਉਹ ਆ ਗਈ ਬੀਬੀ, ਉਹ ਆ ਗਿਆ ਸਾਡੇ ਬਾਜੀ।
ਬੀਬੀ।
ਓ ਬਾਪੂ, ਸਤਿ ਸ਼੍ਰੀ ਅਕਾਲ।
ਇੱਧਰ ਵੀ ਵੇਖ ਲਾ।
ਅੱਜ ਬਾਈ ਨਹੀਂ ਆ ਰਹੇ। ਅੱਜ ਹੈਲੋ। ਓਏ। और मैं करती।
ਸੋ ਆਪਾਂ ਪਹੁੰਚ ਗਏ ਆ ਜੀ।
ਵਧਾਈਆਂ। ਵਧਾਈਆਂ।
ਵਧਾਈਆਂ ਤੁਹਾਨੂੰ ਵਾਲੀਆਂ ਵਾਲੀਆਂ।
ਵਧਾਈਆਂ ਬਾਹਲੀਆਂ ਬਾਹਲੀਆਂ ਤੁਹਾਨੂੰ ਭਾਈ।
ਆਜੋ ਫਰੈਂਡ।
ਬਾਪੂ ਨੂੰ ਬੁਲਾਇਆ, ਬਾਪੂ ਨੂੰ?
ਬਾਪੂ ਨੂੰ ਬੁਲਾ ਲਿਆ। ਰੈਡੀ ਸੈਡੀ ਇੰਡੀਆ ਗੋ, ਚਾय ਬਣ ਗਈ ਸਾਡੀ ਜੀ। ਚਾਹ ਪੀ ਲਓ ਫਰੈਂਡ, ਅਸੀਂ ਆ ਗਏ ਜੀ। ਤੇ ਚਾਹ ਬਣਾਈ ਹੈ ਬੀਬੀ ਨੇ ਵਿਚਾਰੀ ਨੇ। ਇੱਥੇ ਚਾਹ ਹੀ ਪੀਂਦੇ ਸੀ ਬਾਟੀਆਂ ਦੀ। ਅਸੀਂ ਪਿੰਡਾਂ ਵਾਲੇ ਗਵਾਂਢੀ, ਬਸ ਸਬਰ ਹੈ ਸਾਡਾ। ਬਹੁਤ ਵਧੀਆ ਲੱਗਾ ਫਰੈਂਡ। ਤੇ ਦਿਖਾਈ ਵੀ ਵਿਵੇਕ, ਉਧਰ ਅਸੀਂ ਉੱਥੇ ਬਣਾ ਲੈ ਰੋਟੀ ਪਾਣੀ। ਆ ਦਿਖਾਈ। ਸਤਪਾਲ ਕਿੱਥੇ?
ਮੈਂ ਨਹੀਂ ਬਣਾ।
ਸੋ ਆਪਾਂ ਲੱਗੇ ਜੀ ਰੋਟੀ ਖਾਣ। ਇੱਧਰ ਕੱਦੂ ਦੀ ਦਾਲ ਆ, ਦਹੀਂ ਆ।
ਮੈਨੂੰ ਭੁੱਲ ਗਏ ਤੁਸੀਂ ਫੋਨ।
ਨਾ।
ਖਾ ਲਓ ਰੋਟੀ ਜੀ।
ਬਾਤ
ਪਾਕਿਸਤਾਨ ਬਣਿਆ ਸੀ।
ਹਾਂ।
ਉਦੋਂ ਇਹ 5-6 ਸਾਲਾਂ ਦਾ ਸੀ। ਅੱਛਾ। ਕਿੰਨਾ ਚਿਰ ਹੋ ਗਿਆ?
ਤੇ 100 ਸਾਲ ਤੋਂ ਉੱਤੇ ਤਾਂ ਨਹੀਂ ਉਮਰ ਹੋਣੀ ਬਾਜੀ?
104 ਸਾਲ ਹੈ।
104 ਸਾਲ ਦੀ ਉਮਰ।
ਕਿੰਨੇ ਸਾਲ ਦਾ?
ਹੁਣ ਕਿ ਸਕੂਲ ਜਾਣਾ ਹੈ, ਪੁੱਛ।
ਪੜ੍ਹਨ ਜਾਣਾ ਹੁੰਦਾ ਆਖ।
ਪੇਪਰ ਦੇ ਤੇ, ਪੇਪਰ ਪੁੱਛ, ਪੇਪਰ।
ਪੇਪਰ ਕਦੋਂ ਆਉਣਗੇ ਬਾਪੂ? ਪੇਪਰ ਕਦੋਂ ਆਉਣਗੇ?
ਹੋ ਗਏ ਪੇਪਰ ਵਿਚਾਰੇ ਦੇ।
ਇਹ ਕਹਿੰਦੀ ਹੈ ਪੇਪਰ ਕਦੋਂ ਹੋਣਗੇ?
ਹੋ ਗਏ ਪੇਪਰ।
ਪੇਪਰ ਕਦੋਂ ਹੋਣਗੇ?
ਲੈ ਵੀ ਸਾਡੇ ਬਾਜੀ ਨਾਲ ਅਸੀਂ ਕਰ ਰਹੇ ਹਾਂ ਗੱਲਾਂ ਵਿਚਾਰੇ ਨਾਲ, ਤੇ ਉਹਨੂੰ ਸੁਣਦਾ ਨਹੀਂ ਹੈਗਾ। 100 ਸਾਲ ਤੇ 4 ਸਾਲ ਦੀ ਉਮਰ ਹੈ ਇਹਨਾਂ ਦੀ, ਹਨਾ? 104 ਸਾਲ ਦੀ ਉਮਰ। ਤੇ ਸਾਰੇ ਕਹਿੰਦੇ ਵੀ ਨਹੀਂ।
ਹੁਣ ਆਈ ਲਾਈਟ।
ਹੁਣ ਆਈ ਹੈ ਲਾਈਟ, ਪਹਿਲਾਂ ਇਨਵਰਟਰ ਤੇ ਚੱਲੀ ਜਾਂਦਾ ਸੀ ਨਾ। ਇੱਧਰ ਬੈਠੇ ਆ ਜੀ ਅਸੀਂ, ਬੀਬੀ ਖਾ ਰਹੀ ਹੈ ਰੋਟੀ ਵਿਚਾਰੀ। ਇੱਧਰ ਸਾਡਾ ਤੋਰੀ ਮੂੰਹਾ ਬੈਠਾ, ਉਹ ਖੜੀ ਆ ਰਾਣੀ, ਮੇਰੀ ਗੱਡੀ ਆ, ਉਹ ਖੜੀ ਮੇਰੀ ਗੱਡੀ। ਠੀਕ ਹੈ ਜੀ।
ਪਾਪੇ ਦੀ ਰਾਣੀ ਘਰੇ ਆ।
ਪਾਪੇ ਦੀ ਰਾਣੀ ਘਰੇ ਆ ਤੇ ਮੰਮੀ ਦੀ ਰਾਣੀ, ਦਿੱਲੂ ਦੀ ਰਾਣੀ ਹਜੇ ਕੋਈ ਨਹੀਂ।
ਅੱਛਾ।
ਟਰੈਕਟਰ ਹੀ ਆ ਕੱਲਾ।
ਇਹਨੂੰ ਟਰੈਕਟਰ ਲਿਆ ਕੇ ਤਾਂ ਦਿੱਤਾ 2500 ਦਾ। ਹੋਰ ਅੱਡੋ ਅੱਡੀ ਆ ਸਾਡੀ।
ਬਸ ਬੱਬੂ।
ਸੋ ਬਣੇ ਰਹੋ ਜੀ ਬਲੌਗ ਦੇ ਨਾਲ।
ਬੱਬੂ ਕੋਲ ਮੋਟਰਸਾਈਕਲ ਨਹੀਂ ਹੈ।
ਦਿਖਾਵਾਂਗੇ ਤੁਹਾਨੂੰ ਅਸੀਂ ਜਾਣਾ ਮਾਸੀ ਦੇ ਘਰੇ। ਬੋਲ ਕੁਛ ਗੁੱਲੂ।
ਬੱਬੂ ਕੋਲ ਕੁਛ ਵੀ ਨਹੀਂ ਗਾ।
ਬੱਬੂ ਕੋਲੇ ਸਾਰਾ ਕੁਛ ਹੀ ਆ, ਮੈਂ ਕਿਹੜਾ ਛਾਤੀ ਧਰ ਕੇ ਲੈ ਜੂ ਜਦੋਂ ਮੈਂ ਮਰ ਗਈ ਉਦੋਂ।
ਸਾਰਾ ਕੁਝ ਬੱਬੂ ਦਾ ਹੀ ਆ, ਤੈਨੂੰ ਤਾਂ ਸਹੁਰੀ ਤੋਰ ਦੇਣਾ।
ਤੈਨੂੰ ਸਹੁਰੀ ਤੋਰ ਦੇਣਾ, ਸਾਰਾ ਕੁਛ ਬੱਬੂ ਦਾ।
ਨਹੀਂ, ਮੈਂ ਵਿਆਹ ਹੀ ਨਹੀਂ ਕਰਾਉਣਾ।
ਵਿਆਹ ਨਹੀਂ ਕਰਾਉਂਦਾ?
ਤੂੰ ਤਾਂ ਪਾਪੇ ਕੋਲੇ ਰਵੇਂਗੀ।
ਕੱਟੀ ਦਿਖਾ ਦੇ ਕੱਟੀ।
ਕੱਟੀ ਤਾਂ ਮੈਂ ਦਿਖਾਤੀ ਲੈ।
ਕਿੰਨੀ ਸੋਹਣੀ ਆ, ਪਰ ਉਹਦੇ ਕੋਲੇ ਮੱਝ ਬੈਠੇ ਆ। ਚੱਲ ਬੰਦ ਕਰ।
ਬੋਲਦੇ ਮਾੜਾ ਜਿਹਾ। ਹਾਂਜੀ, ਅਸੀਂ ਬਾਜੀ ਨੂੰ ਦੇਣ ਲੱਗੇ ਜੀ ਝੂਟਾ, ਦੇਖ ਸਕਦੇ ਹੋ ਬਾਜੀ ਨੂੰ ਭਾਇਆ ਆਪਾਂ ਤੇ ਜਾ ਰਹੇ ਆਪਾਂ ਮਾਸੀ ਦੇ ਘਰੇ।
ਬਾਰੀ ਬੰਦ
ਤੇ ਬਹੁਤ ਖੁਸ਼ ਹੋਇਆ ਸਾਡਾ ਬਾਜੀ ਬਹਿ ਕੇ। ਸਾਡੇ ਪਾਪਾ ਜੀ ਆ ਇਹ, ਤੇ ਮੰਮੀ ਬੈਠੇ ਮੇਰੇ ਨਾਲ ਪਿੱਛੇ।
ਮੈਨੂੰ ਬਾਹਰ
ਤੇ ਇਹ ਇਹਨਾਂ ਦੀ ਹੋ ਗਈ ਸੀ ਲੜਾਈ, ਉਹ ਕਹਿੰਦੀ ਮੈਂ ਮੂਹਰੇ ਬਹਿਣਾ, ਬਾਜੀ ਕਹਿੰਦਾ ਮੈਂ ਬਹਿਣਾ। ਤੇ ਫਿਰ ਅਸੀਂ ਬਾਜੀ ਨੂੰ ਭਾਇਆ ਮੂਹਰੇ ਜੀ। ਇੱਧਰ ਹੋ ਜਾਣਾ ਕੁੜੀਏ, ਕੀ ਗੱਲ ਬੱਪੂ ਨੇ ਨਹੀਂ ਬਹਿਣਾ ਕਿ ਜੀ। ਦੇਖ ਲਓ ਪਿੰਡ, ਪਿੰਡ ਦੇਖ ਲਓ ਜੀ, ਪਿੰਡ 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 ਘੁੰਮੀ ਜਾਂਦੇ ਪਿੰਡ ਚ ਅਸੀਂ ਰਾਜਸਥਾਨ।
ਰਾਜਸਥਾਨ, ਰਾਜਸਥਾਨ,
ਉਹ ਸਾਡੇ ਬਾਜੀ ਬੈਠੇ ਆ ਮੂਹਰੇ।
ਰਾ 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 ਰਾਜਸਥਾਨ, ਰਾਜਸਥਾਨ ਤੋਂ ਮਾਰਤੀ
ਪਹੁੰਚ ਗਏ ਮਾਸੀ ਦੇ ਘਰੇ ਜੀ ਤੇ ਬੇਬੇ ਨੇ ਵੜ ਗਈ ਅੰਦਰ
ਤੇਲ ਚੋਣ ਵਾਸਤੇ
ਤੇਲ ਚ।
ਮੌਲੇ ਨਾ ਡੱਗੇ ਜਾਣ।
ਹੋ ਰਹਿਣ ਦੇ ਫਿਰ, ਦੇਖ ਲੈ ਜੇ ਵੜ ਜੂਗੀ ਤਾਂ। ਇਹ ਜੀ ਰਾਜਸਥਾਨ,
ਸ਼ਹਿਰ।
राजस्थान के बच्चे देख लो, बच्चों की वीडियो बन गई रे भाई।
ਇਹ ਜੀ ਮੇਰੀ ਫਰੈਂਡ ਆ, ਪਰ ਉਹ ਥੋੜੀ ਗੋਰੀ ਆ।
ਬੱਬੂ ਖਲਵਾ ਦੇ।
ਮੈਂ ਤਾਂ
ਚੱਲ ਬਈ ਜਾਣ ਦੇ ਗੱਡੀ, ਕਿਰਨ ਬਠਿੰਡਾ ਦੀ ਗੱਡੀ ਸਿੱਧੀ ਮਾਸੀ ਦੇ ਘਰੇ। ਚਲੋ
ਤੇਲ ਤੋਂ ਕਿੰਨਾ ਵਡਿੰਦਾ ਤੇਲ ਤੋਂ।
ਚਲੋ। ਤੇ ਸੋ ਸਾਡੇ ਬਾਜੀ ਨੂੰ ਥੋੜਾ ਜਿਹਾ ਉੱਚਾ ਸੁਣਦਾ ਵਿਚਾਰੇ ਦੇ, ਮਸ਼ੀਨ ਲੱਗੀ ਹੋਈ ਹੈ, ਮੈਂ ਤਾਂ ਕਰਕੇ ਬੋਲੀ ਜਾਂਦੀ ਇੰਨਾ। ਚਲੋ ਜੀ, ਲੈ ਵੀ ਮਾਸੀ ਦੇ ਦੇ ਵਧਾਈਆਂ ਸਾਨੂੰ, ਗੱਡੀ ਲਿਆਏ ਨਵੀਂ ਅਸੀਂ, ਤੇ ਨਾਲੇ ਲਿਆਏ ਤੇਰੇ ਜੀਜੇ ਨੂੰ ਮਿਲਾਉਣ ਤੈਨੂੰ। ਦੇਖ ਉਧਰ। ਸੋ ਆਪਾਂ ਚੱਲੇ ਆਂ ਜੀ ਤੇ ਮਾਸੀ ਦੇ ਘਰੋਂ ਹਨਾ। ਮਾਸੀ ਨੇ ਬਹੁਤ ਸਾਰਾ ਪਿਆਰ ਦਿੱਤਾ ਤੇ ਬੱਚਿਆਂ ਨੂੰ ਵੀ ਪਿਆਰ ਦਿੱਤਾ, ਠੰਡਾ ਠੰਡਾ ਪਿਆਇਆ ਵਧੀਆ ਹਨਾ। ਮਾਸੀ ਦਾ ਘਰ ਦਿਖਾ ਦੇ, ਇਹ ਆ ਸਾਡੀ ਮਾਸੀ ਦਾ ਘਰ। ਤੇ ਹੈ ਹਾਏ ਬਹੁਤ ਮਾੜੀ ਗੱਲ ਹੋਈ ਹਨਾ ਯਾਰ, ਉਹ ਵੀ ਪਾਟਿਆ ਪਿਆ ਹਨਾ ਥੋੜੀ ਜੀ।
ਸਾਰੀ ਰਸੋਈਆਂ।
ਬੱਤਕਾਂ ਦੇਖ ਲਓ, ਬੱਤਕਾਂ ਕੇ ਪਿੰਡ ਦਾ ਨਾਂ ਨਾ ਦੱਸੋ। ਤੇ ਜੀ ਹੁਣ ਵਾਪਸ ਤੇ ਥੋੜਾ ਪੀਲੀ ਬੰਗਾ ਜਾਣਾਗਾ, ਕਿਸੇ ਵੀਰੇ ਨੇ ਬੁਲਾਇਆ ਆਪਾਂ ਨੂੰ, ਲੋਕੇਸ਼ਨ ਪਾਤੀ ਆ ਉਹਨੇ, ਤੇ ਆਪਾਂ ਉਹਨਾਂ ਨੂੰ ਫਸਟ ਵਾਰ ਮਿਲਣ ਜਾ ਰਹੇ ਆ।
ਤੇ ਦੇਖਦੇ ਆ ਕੌਣ ਆ ਵੀਰਾ, ਊਂ ਵੈਸੇ ਇੰਸਟਾ ਤੇ ਹੀ ਆ ਵਿਚਾਰਾ। ਤੇ ਮੈਸੇਜ ਕੀਤਾ ਸੀਗਾ ਸੁਮਨ ਨੇ ਅਬੋਹਰ ਤੋਂ, ਕਹਿੰਦੀ ਉਹ ਵੀਰੇ ਨੂੰ ਜ਼ਰੂਰ ਮਿਲ ਕੇ ਆਇਓ। ਤੇ ਆਪਾਂ ਹੁਣ ਸੋ ਚੱਲੇ ਆ ਜੀ, ਤੇ ਬਣੇ ਰਹੋ ਬਲੌਗ ਦੇ ਨਾਲ ਜੀ। ਸੋ ਹਾਂਜੀ, ਅਸੀਂ ਆ ਗਏ ਸੀਗੇ ਪੀਲੀ ਬੰਗਾ। ਤੁਹਾਨੂੰ ਦੱਸਿਆ ਸੀਗਾ ਅਸੀਂ ਘਰੋਂ ਤੁਰਨ ਲੱਗੇ ਨੇ ਹਨਾ, ਵੀ ਆਪਾਂ ਪੀਲੀ ਬੰਗਾ ਕਿਸੇ ਵੀਰੇ ਨੂੰ ਮਿਲਣਾ ਗਾ। ਤੇ ਵੀਰਾ ਬਾਹਰ ਆਈ ਜਾਂਦਾ ਗਾ। ਤੇ ਸਾਨੂੰ ਦੇਖੋ ਜੀ, ਚਾਹ ਆ ਗਈ ਆ। ਅਸੀਂ ਹੁਣੇ ਉਹਨਾਂ ਦੇ ਘਰੇ ਆ ਕੇ ਬੈਠੇ ਆ ਤੇ ਚਾਹ ਪਾਣੀ ਆ ਗਿਆ। ਬੋਲ ਤੋਰੀ ਕੁਛ। ਪੀ, ਚੱਕ ਲੈ ਚਾਹ।
ਮਾਂ ਪੁੱਤ ਦੀ ਨੂੰ ਲਾ ਲਓ ਸਾਲਾ ਭਾਈ।
ਹੋਰ ਬੋਲ ਦੋ ਬਾਈ, ਕਿੱਥੇ ਆਏ ਆਪਾਂ? ਕਿਹਦੇ ਘਰੇ? ਹਾਂਜੀ, ਬੋਲੋ ਬਾਈ ਕੁਛ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਹੁੰਚਿਆ ਵੀਰੇ ਆਕਾਸ਼ਦੀਪ ਧਾਲੀਵਾਲ ਦੇ ਘਰੇ। ਭੈਣ ਕਿਰਨਾ ਹੋਣੀ ਆਪਣੇ ਕੋਲ ਆਏ ਹੋਏ ਨੇ। ਸਾਰਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹਾਂਜੀ, ਤੇ
ਤੁਸੀਂ ਜਾਣਦੇ ਹੀ ਹੋਵੋਗੇ ਜੀ ਡਾਕਟਰ ਗਿੱਲ।
ਡਾਕਟਰ ਗਿੱਲ। ਸੋ ਬਣੇ ਰਹੋ ਜੀ ਬਲੌਗ ਦੇ ਨਾਲ। ਵੀਰਾ ਆ ਗਿਆ ਜੀ ਹਨਾ, ਨਹਾਉਣ ਗਏ ਸੀਗੇ ਤੇ ਆਪਾਂ ਚਾਹ ਪਾਣੀ ਪੀ ਲਿਆ ਤੇ ਬਾਈ ਦੇ ਘਰੇ ਆਏ, ਬਹੁਤ ਵਧੀਆ ਲੱਗਿਆ ਪੀਲੀਆਂ ਬੰਗਾਂ ਦੇ ਵਿੱਚ। ਤੇ ਵੀਰੇ ਦਾ ਸੁਭਾਅ ਬਹੁਤ ਵਧੀਆ ਲੱਗਿਆ ਸਾਨੂੰ, ਬਹੁਤ ਰਿਸਪੈਕਟ ਦਿੱਤੀ ਭਰਾ ਨੇ। ਤੇ ਬਾਕੀ ਬਾਈ ਜੀ ਬੋਲਦੇ ਨੇ ਕੁਛ ਵੀ ਬੋਲਦੇ।
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਤੇ ਧੰਨਵਾਦ ਕਰਦੇ ਹਾਂ ਕਿਰਨਾ ਭੈਣ ਤੇ ਇਹਨਾਂ ਦੇ ਪੂਰੇ ਪਰਿਵਾਰ ਦਾ ਕਿ ਪੀਲੀ ਬੰਗਾ ਮੌਕਾ ਦਿੱਤਾ ਮਿਲਣ ਦਾ। ਤੇ ਸਭ ਤੋਂ ਪਹਿਲਾਂ ਤਾਂ ਭੈਣ ਦੇ ਨੇਚਰ ਦੀ ਗੱਲ ਕਰਦਾ। ਅੱਗੇ ਅਸੀਂ ਸ਼ਾਇਦ ਭੈਣ ਨੇ ਦੱਸਿਆ ਨਾ ਹੋਵੇ, ਭੈਣ ਨੇ ਆਪਦੀ ਏਜ ਦੱਸੀ, ਉਮਰ ਦੱਸੀ ਕਿ 40 ਸਾਲ ਦੀ ਹੈ, ਤੇ ਸਾਨੂੰ ਯਕੀਨ ਨਹੀਂ ਹੋਇਆ ਵੀ ਭੈਣ 40 ਸਾਲ ਦੀ ਹੈ। ਭੈਣ ਕਹਿੰਦੀ ਸਾਨੂੰ ਬਿਊਟੀ ਪਾਰਲਰ ਵਾਲੀਆਂ ਬੁੱਢੀਆਂ ਨਹੀਂ ਹੋਣ ਦਿੰਦੀਆਂ।
ਸਹੀ ਹੈ।
ਤੇ ਇੱਕ ਬਾਈ ਨੇ ਗੱਲ ਕਹੀ ਕਿ ਭੈਣ ਦਾ ਜਿਹੜਾ ਖੁਸ਼ ਰਹਿਣ ਦਾ ਰਾਜ਼ ਹੈ ਨਾ, ਇਹ ਜਵਾਨ ਰਹਿਣ ਦਾ ਵੀ ਰਾਜ਼ ਹੈ।
ਸਹੀ ਗੱਲ।
ਤੇ ਭੈਣ ਦੀ ਉਮਰ ਲੱਗਦੀ ਨਹੀਂ, 28-30 ਸਾਲਾਂ ਦੀ ਲੱਗਦੀ ਹੈ ਭੈਣ, ਤੇ ਇਹਦਾ ਬਹੁਤ ਵੱਡਾ ਕਾਰਨ ਹੈ ਖੁਸ਼ ਰਹਿਣ ਦਾ, ਤੇ ਭੈਣ ਦਾ ਨੇਚਰ ਵਾਕਈ ਬਹੁਤ ਸ਼ਾਨਦਾਰ ਹੈ।
ਤੇ ਤੁਸੀਂ ਵੀ ਖੁਸ਼ ਰਿਹਾ ਕਰੋ ਮੇਰੇ ਵਾਂਗੂ।
ਹਾਂਜੀ, ਸਾਰੇ ਬਿਲਕੁਲ ਬਿਲਕੁਲ, ਮਰ ਤਾਂ ਜਾਣਾ ਹੀ ਹੈ ਇੱਕ ਦਿਨ।
ਜਿਸ ਰਹਿਣਾ। ਸਹੀ ਗੱਲ ਹੈ।
ਤੇ ਇਹ ਜੇ ਮੰਨ ਕੇ ਚਲੋ ਖੁਸ਼ ਰਹਿਣ ਦਾ ਰਾਜ਼ ਦੇਖਣਾ ਤਾਂ ਕਿਰਨਾ ਬਠਿੰਡਾ ਇੰਸਟਾ ਆਈਡੀ ਖੋਲੋ, ਉੱਥੇ ਦੇਖੋ ਭੈਣ ਕਿਵੇਂ ਖੁਸ਼ ਰਹਿੰਦੀ ਹੈ ਤੇ ਉਵੇਂ ਖੁਸ਼ ਰਿਹਾ ਕਰੋ। ਧੰਨਵਾਦ।
ਬਈ ਇੱਧਰ ਵੀ ਖਿੱਚੀ।
ਇਹ ਖੜਾ ਚੱਲ।
ਮੈਂ ਰਹਿ ਗਿਆ ਬਈ। ਨਹੀਂ ਬਾਈ, ਆਕਾਸ਼ ਨਾਲ ਦੀ ਨਹੀਂ ਆਈ।
ਕਈ ਤੂੰ ਆਦੇ ਨੇ। ਤੁਹਾਡੇ ਤਿੰਨਾਂ ਦੀ ਖਿੱਚਣੀ
ਇਹ ਆਇਆ, ਤਿੰਨਾਂ ਦੀ ਆਇਆ ਬਈ, ਆਇਆ।
ਪਹਿਲਾਂ ਅਸੀਂ ਪੋਰਟਰੇਟ ਨਾ ਸੈਕੰਡ ਮੋਡ ਦੇ ਵਿੱਚ।
ਸਾਹਮਣੇ ਵਾਲੀ ਬਾਈ ਦਾ ਲਾ ਦੀ।
ਆਹ ਲਈ ਫੋਟੋ।
ਲੈ ਆ ਜੀ ਘਰੇ, ਠੀਕ ਹੈ, ਵਾਪਸ ਘਰੇ ਜਾਂਦੇ ਆ। ਚੀਜ਼ ਭੁੱਲ ਗਏ ਕੋਈ ਘਰੇ, ਮਾਤਾ ਫੋਨ ਕਰੀ ਜਾਂਦੀ ਆ ਤੇ ਫਿਰ ਜਾ ਰਹੇ ਆ ਜੀ ਪਿੰਡ ਆਪਾਂ ਘਰੇ। ਬਾਈ ਨੂੰ ਮਿਲੇ, ਬਾਈ ਦਾ ਨੇਚਰ ਬਹੁਤ ਵਧੀਆ ਸੀਗਾ ਤੇ ਬਹੁਤ ਘੈਂਟ ਸੀ ਗੱਲਬਾਤ, ਤੇ ਭਰਾ ਨੂੰ ਹੋਰ ਵੀ ਤਰੱਕੀਆਂ ਦੇਵੇ ਵਾਹਿਗੁਰੂ।
ਪਰਮਾਤਮਾ ਸਭ ਨੂੰ ਵਧਾਵੇ।
ਤੇ ਹਾਂਜੀ।
ਦੇਖੋ ਜੀ, ਅਸੀਂ ਰਾਸਤੇ 'ਚ ਜਾਈ ਜਾਂਦੇ ਸੀ ਤੇ ਨਾਲੇ 'ਚ ਪਾਣੀ ਆ ਗਿਆ। ਰਾਜਸਥਾਨ ਦੇਖੋ, ਲੋਕੀ ਝੋਨਾ ਲਾਈ ਜਾਂਦੇ ਸੀ ਭੱਜ ਕੇ ਵਿਚਾਰੇ।
ਪਾਣੀ ਆ ਗਿਆ।
ਫਰੈਂਡ, ਨਾਲੇ 'ਚ ਪਾਣੀ ਆ ਗਿਆ, ਪਾਣੀ ਦੇਖੋ ਪਾਣੀ ਕਿੰਨਾ ਆ ਗਿਆ। ਪੰਜਾਬ ਚੋਂ ਲਿਆਂਦਾ ਪਾਣੀ ਰਾਜਸਥਾਨ ਵਾਲੇ ਵਾਸਤੇ, ਰਾਜਸਥਾਨ 'ਚ ਪਾਣੀ ਹੈ ਨਹੀਂ ਸੀਗਾ। ਹਾਂਜੀ ਫਰੈਂਡ, ਆਪਾਂ ਪਹੁੰਚ ਗਏ ਸੀ ਹਨੂਮਾਨਗੜ੍ਹ ਤੇ ਉਹ ਆ ਗਿਆ ਜੱਸ, ਮੇਰਾ ਦੁਸ਼ਮਣ ਆ ਜੀ।
ਯਾ
ਇਹ ਕਮੈਂਟ ਪੁੱਠੇ ਟੇਢੇ ਕਰਦਾ ਮੈਨੂੰ ਇੰਸਟਾਗ੍ਰਾਮ ਤੇ, ਚੈਲੰਜ ਬਹੁਤ ਕਰਦਾ ਰਹਿੰਦਾ ਏ। ਤੇ ਮੈਂ ਅੱਜ ਗੱਡੀ ਲੈ ਕੇ ਆਈ ਆ, ਮੈਂ ਚੱਲ ਕੋਈ ਗੱਲ ਨੀ, ਇਹਨੂੰ ਬੋਲੀ ਜਾਂਦੇ, ਪਰ ਇਹ ਮੈਨੂੰ ਡੱਬਾ ਦੇਣ ਵਾਸਤੇ ਆਈ ਆ, ਇਹਦਾ ਮੂੰਹ ਮਿੱਠਾ ਕਰਾਉਣ ਆਈ ਆ। ਇਹ ਮੇਰਾ ਸਾਰਿਆਂ ਤੋਂ ਦੁਸ਼ਮਣ ਬਹੁਤ ਭਾਰਾ ਹੈਗਾ।
ਖੜ ਜਾ।
ਹਾਂ ਬੋਲ, ਬੜੇ ਛੁਰੀਆਂ ਛਰੀਆਂ ਭੇਜਦਾ
ਉਹ ਤਿੰਨ ਸਿਲੰਡਰ ਸੀ ਫਿਰ ਕਰਕੇ ਉਹ
ਬਣਾ। ਇਹ ਆ ਜੱਸ ਜਿਹੜਾ ਮੈਨੂੰ ਧਮਕੀਆਂ ਦਿੰਦਾ ਹੁੰਦਾ, ਮੈਨੂੰ ਕੁਛ ਵੀ ਹੁੰਦਾ ਇਹ ਜ਼ਿੰਮੇਵਾਰ ਆ ਬੰਦਾ। ਇਹਦੇ ਵਿੱਚ ਦੇਖ ਕੀ ਕੁਛ ਆ ਕੇ ਚੁੰਮ ਚੁੰਮ ਲਿਆਈ ਆ, ਬਿਮਾਰੀ ਪੈ ਲਿਆ ਕੇ ਦੇਖ। ਸੋ ਜੱਸ ਨੂੰ ਦਿੱਤਾ ਜੀ ਆਪਾਂ ਡੱਬਾ, ਡੱਬਾ ਦੇਣ ਵਾਸਤੇ ਆਏ ਸੀਗੇ ਸਪੈਸ਼ਲ। ਮੈਂ ਕਿਹਾ ਚੱਲਦੇ ਆ ਹਨਾ। ਤੇ ਸੋ ਜੀ ਬਣੇ ਰਹੋ ਜੀ ਵਲੌਗ ਦੇ ਨਾਲ। ਸੋ ਆਪਾਂ ਚੱਲ ਪਏ ਜੀ ਜੱਸ ਕੋਲੋਂ, ਜੱਸ ਸਾਨੂੰ ਤੋਰਨ ਆਇਆ, ਉਹ ਖੜਾ ਗਾ ਜੱਸ, ਜੱਸ ਕਬਾੜੀਆ, ਹਨੂਮਾਨਗੜ੍ਹ ਆ ਇਹ ਇਹਦੀ ਦੁਕਾਨ।
ਆ ਦੀ ਵਿਆਹ ਵਾਲੀ ਗੱਡੀ ਆ ਇਹ, ਕੋਈ ਵਿਆਹ ਵਾਲੀ ਗੱਡੀ ਆ ਮੰਮੀ।
ਤੇ ਆਪਾਂ ਚੱਲ ਪਏ ਜੀ ਘਰੇ ਵਾਪਸ ਬਠਿੰਡਾ।
ਸ਼ਹਿਰ।
ਹਾਂਜੀ, ਇਹ ਇਹਨਾਂ ਦੀ ਗੱਡੀ ਆ ਜਿਹੜੀ ਚ ਗੱਡੀਆਂ ਪਾ ਪਾ ਲਿਆਉਂਦੇ ਆ, ਇਹ ਦੇਖ ਸਕਦੇ ਹੋ ਤੁਸੀਂ।
ਗੱਡੀ ਕਿੰਨੇ ਕਵਾੜ ਮੰਨੇ ਪਏ। ਅੱਜ ਕੱਲ੍ਹ ਸਕੂਲ ਲੱਗਣ ਲੱਗ ਗਏ।
ਸਕੂਲ ਤਾਂ ਲੱਗਣੇ ਸੀ ਹੁਣ। ਆਈ ਮੁੜੇਗਾ।
ਡਰਾਈਵਰ ਨੂੰ ਪਤਾ ਕੀ ਤੁਹਾਨੂੰ?
ਡੱਬਾ ਦਿੱਤਾ ਜੀ ਮਠਿਆਈ ਦਾ ਆਪਾਂ ਨੂੰ ਵਿਚਾਰੇ ਨੂੰ, ਮੈਂ ਕਿਹਾ ਚੱਲ ਸਾਰਿਆਂ ਨੂੰ ਦੇਈ ਜਾਂਦੇ ਆ ਹਨਾ। ਤੇ ਚਲੋ ਵਧੀਆ ਬੰਦਾ ਹੈ ਵੀ, ਗੁੱਸਾ ਗਾਸਾ ਨਹੀਂ ਕਰਦਾ, ਆਪਾਂ ਜੋ ਮਰਜ਼ੀ ਬੋਲੀ ਜਾਈਏ।
ਬੜਾ ਸੋਹਣੀ ਹਾਂ।
ਬੋਲ ਕੇ ਆਈਆਂ ਵਾਧੂ ਕੁਛ ਮੈਂ। ਇੱਧਰ ਗਿਆ ਹੁਣ ਕਬਾੜੀਆ,
ਅੰਦਰ ਗਿਆ ਲੱਡੂ ਕਬਾੜੀਆ।
ਲੱਡੂ ਕਬਾੜੀਆ।
ਆ ਗੱਡੀ ਖੜੀ ਇਹਨਾਂ ਦੀ।
ਤੇ ਆਹ ਖੜੀ ਇਹਨਾਂ ਦੀ ਗੱਡੀ ਜਿਹਦੇ ਵਿੱਚ ਇਹ ਗੱਡੀਆਂ ਪਾ ਪਾ ਲਿਆਉਂਦੇ ਆ, ਜਿਵੇਂ ਕੋਈ ਗੱਡੀ ਐਕਸੀਡੈਂਟ ਹੋ ਜਾਂਦੀ ਆ ਜਾਂ ਕਿਵੇਂ ਵੀ।
ਤੇ ਉਹ ਵੇ, ਉਹ ਵੇ, ਬਾਏ ਬਾਏ ਕਰੀ ਜਾਂਦਾ। ਬਾਏ। ਘਰੇ ਪਹੁੰਚ ਗਏ ਹਾਂ ਜੀ, ਹਨਾ, ਦੇਖ ਸਕਦੇ ਹੋ ਤੁਸੀਂ। ਹੁਣ ਮੈਂ ਸਬਜ਼ੀ ਬਣਾ ਰਹੀ ਹਾਂ ਕੱਦੂ ਦੀ। ਤੇ ਬਹੁਤ ਗਰਮੀ ਸੀਗੀ, ਰਾਜਸਥਾਨ ਚ ਘੁੰਮ ਕੇ ਆਏ ਆ ਤੇ ਬਹੁਤ ਉੱਥੇ ਗਰਮੀ ਸੀਗੀ ਜੀ। ਜੱਸ ਨੇ ਵੀ ਵਧੀਆ ਸਾਡੀ ਇੱਜ਼ਤ ਕੀਤੀ ਵਿਚਾਰੇ ਨੇ, ਬਹੁਤ ਨਾਈਸ ਆ ਵੀਰਾ। ਤੇ ਮੇਰੇ ਨਾਲ ਹੋ ਗਿਆ 1.5 ਸਾਲ ਉਹਨੂੰ ਜੁੜੇ ਨੂੰ ਇੰਸਟਾਗ੍ਰਾਮ ਤੇ। ਖੈਰ ਉਹਨੇ ਮੈਨੂੰ ਫੋਲੋ ਤਾਂ ਨਹੀਂ ਕੀਤਾਗਾ, ਚਲੋ ਫਿਰ ਵੀ ਆਪਾਂ ਬਾਈ ਦੀ ਇੱਜ਼ਤ ਕਰਦੇ ਆ, ਚਲੋ ਉਹਨੂੰ ਨਹੀਂ ਚੰਗਾ ਲੱਗਦਾ ਫੋਲੋ ਕਰਨਾ, ਹਨਾ। ਤੇ ਪਹਿਲਾਂ ਉਹਨੇ ਮੈਨੂੰ ਵਿੱਚ ਦੀ ਫੋਲੋ ਕਦੇ ਕਰ ਲੈਂਦਾ, ਕਦੇ ਅਨਫੋਲੋ ਮਾਰ ਦਿੰਦਾ। ਸੋ ਤੁਹਾਨੂੰ ਸਾਡਾ ਅੱਜ ਦਾ ਬਲੌਗ ਕਿੱਦਾਂ ਦਾ ਲੱਗਿਆ ਜੀ, ਲਾਈਕ, ਕਮੈਂਟ, ਸ਼ੇਅਰ ਕਰਕੇ ਦੱਸ ਦਿਓ ਜਰੂਰ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਤੇ ਤੁਹਾਨੂੰ ਸਾਡੇ ਮੰਮੀ ਪਾਪੇ ਦਾ ਪਿਆਰ ਕਿੱਦਾਂ ਦਾ ਲੱਗਿਆ?
ਸਰਪ੍ਰਾਈਜ਼ ਦਿੱਤਾ ਸੀ, ਸਰਪ੍ਰਾਈਜ਼।
ਸਰਪ੍ਰਾਈਜ਼ ਦਿੱਤਾ ਸੀਗਾ ਸਾਡੀ ਮਾਤਾ ਨੂੰ। ਤੇ ਬਾਪੂ ਨਾਲ ਅਸੀਂ ਬਣਾਈ ਵੀਡੀਓ ਤੇ ਉਹ ਅਸੀਂ ਇੰਸਟਾਗ੍ਰਾਮ ਤੇ ਪਾਵਾਂਗੇ। ਜੇ ਕਿਸੇ ਨੇ ਦੇਖਣੀ ਹੋਈ ਤਾਂ ਇੰਸਟਾਗ੍ਰਾਮ ਤੇ ਜਰੂਰ ਦੇਖ ਲਿਓ। Thank you, ਧੰਨਵਾਦ ਜੀ।